ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਾਮਲਾ ਹੋਇਆ ਸਰ?
ਮੇਰਾ ਨਾਮ ਅਭੀ ਕੁਮਾਰ ਹੈ ਜੀ ਤੇ ਮੈਂ ਫਲੈਕਸ ਬੋਰਡ ਲੇਬਰ ਦਾ ਕੰਮ ਕਰਦਾ ਹਾਂ ਤੇ ਮੈਂ ਸਾਹਿਬ ਐਡਵਰਟਾਈਜ਼ਿੰਗ ਦਾ ਉਹਨਾਂ ਦਾ ਕੰਮ ਕਰਦਾ ਵੈਸੇ ਲੇਬਰ ਜੋਬ ਤੇ। ਮੈਨੂੰ ਮਟੀਰੀਅਲ ਦਿੰਦੇ ਨੇ ਤੇ ਮੈਂ ਤਿਆਰ ਕਰਕੇ ਫਿਟਿੰਗ ਕਰਦਾ ਵਿੱਚ। ਤੇ ਪਰਸੋਂ ਪਤਾ ਹੀ ਗੱਲ ਹੋਈ, ਪਰਸੋਂ ਕੋਈ ਵਿਜ਼ਿਟ ਸੀਗੀ ਕੁਹਾੜੇ ਤੇ ਉਹਨਾਂ ਦੇ ਨਾ ਬੋਰਡ ਸੀਗੇ ਚਾਰ ਪੰਜ, ਉਹ ਮੈਂ ਲੈ ਕੇ ਗਿਆ ਸੀਗਾ ਤੇ ਉਹਨਾਂ ਨੇ ਫਰੇਮ ਕਿਤੇ ਹੋਰ ਬਣਵਾਇਆ ਸੀ ਤੇ ਇੱਕ ਫਰੇਮ ਉਹਨਾਂ ਨੇ ਜਿਹੜੇ ਫਰੇਮ ਬਣਵਾਇਆ ਸੀ ਉਹ ਫਰੇਮ ਬੜਾ ਕਰਤਾ ਸੀਗਾ ਤੇ ਪ੍ਰਿੰਟ ਉਹਦਾ ਛੋਟਾ ਕੱਢਿਆ ਹੋਇਆ ਸੀ।
ਠੀਕ ਹੈ।
ਤੇ ਸ਼ਾਮ ਨੂੰ ਅਸੀਂ ਲੇਟ ਹੋ ਗਏ ਕਿ ਮੈਂ ਕਿਹਾ ਉਸ ਗੱਲ ਨੂੰ ਲੈ ਕੇ ਮੈਨੂੰ ਗਾਲਾਂ ਗੁਲਾਂ ਉਹਨਾਂ ਨੇ ਕੱਢੀਆਂ।
ਕਿੰਨੇ ਗਾਲਾਂ ਕੱਢੀਆਂ?
ਇਹ ਜੀ ਸਾਈਬਰ ਅੱਡੇ ਦੇ ਮਾਲਕ ਨੇ, ਮਨੀ ਨਹੀਂ।
ਅੱਛਾ ਜੀ, ਕੀ ਗਾਲਾਂ ਕੀ ਕਿਸ ਗੱਲ ਨੂੰ ਲੈ ਕੇ ਗਾਲਾਂ ਕੱਢੀਆਂ ਨੇ?
ਹਾਂਜੀ। ਉਸ ਟਾਈਮ ਉਸ ਗਾਲਾਂ ਕੱਢੀਆਂ, ਉਸ ਮੈਨੂੰ ਕਹਿੰਦੇ, ਮੈਂ ਕਿਹਾ ਵਿੱਚ ਸਵੇਰੇ ਕਰਵਾ ਦਾਂਗੇ, ਪਹਿਲੇ ਟਾਈਮ ਵਿਜ਼ਿਟ ਤੋਂ ਪਹਿਲਾਂ ਕਰਵਾ ਦੂੰਗਾ ਮੈਂ ਤੁਹਾਨੂੰ।
ਠੀਕ ਹੈ।
ਇਹਨਾਂ ਨੇ ਨਹੀਂ ਮੰਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਇਹਨਾਂ ਨੇ।
ਠੀਕ ਹੈ।
ਤੇ ਕੱਲ ਆਏ ਦੁਪਹਿਰੇ, ਮੇਰਾ ਦੁਕਾਨ ਤੋਂ ਯਾਨੀ ਕਿ ਜਿਹੜਾ ਮਾਲ ਤਿਆਰ ਇਹਨਾਂ ਨੇ ਕੀਤਾ ਹੋਇਆ ਸੀਗਾ, ਅੱਧਾ ਮਾਲ ਇਹ ਚੱਕ ਕੇ ਲੈ ਗਏ ਤੇ ਅੱਧਾ ਮੈਨੂੰ ਜਦੋਂ ਪਤਾ ਲੱਗਿਆ, ਮੈਂ ਅੱਧਾ ਆਪਣਾ ਦੁਕਾਨ ਤੇ ਅੰਦਰ ਬੰਦ ਰੱਖ ਲਿਆ। ਸ਼ਾਮ ਨੂੰ ਫਿਰ ਮਾਲ ਲੈਣ ਆਏ ਸੀ, ਮੈਂ ਮਨਾ ਕਰਤਾ ਵੀ ਮੈਂ ਮੇਰੀ ਦੁਕਾਨ ਤੋਂ ਜੀ।
ਮਾਲ ਕਿੱਥੋਂ ਚੱਕਿਆ ਸੀ ਇਹਨਾਂ ਨੇ? ਦੁਕਾਨ ਦੇ ਅੰਦਰੋਂ ਕਿ ਬਾਹਰੋਂ?
ਬਾਹਰੋਂ ਹੀ, ਬਾਹਰ ਹੀ ਪਿਆ ਸੀਗਾ, ਬਾਹਰ ਹੀ ਓਪਨ ਹੁੰਦਾ ਨਾ।
ਜੀ।
ਤੇ ਅੱਧਾ ਮਾਲ ਮੈਂ ਦੁਕਾਨ 'ਤੇ ਰੱਖ ਲਿਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੇਮੈਂਟ ਮੇਰੀ ਕਰਵਾ ਦਿਓ ਵੀ ਮੈਂ ਬਾਕੀ ਦਾ ਮਾਲ ਮੈਂ ਕਿਹਾ ਤਾਂ ਦਊਂਗਾ ਮੈਂ।
ਕਿੰਨੀ ਪੇਮੈਂਟ ਲੈਣੀ ਤੁਸੀਂ?
ਮੈਂ 60 ਤੋਂ 65,000 ਰੁਪਇਆ ਜੀ।
ਕੋਈ ਪ੍ਰੂਫ ਹੈਗਾ ਜੀ?
ਹੈਗਾ ਜੀ। ਹਾਂਜੀ।
ਕੀ ਪ੍ਰੂਫ?
ਮੈਂ ਲਿਖਿਆ ਹੈ ਜੀ, ਕੰਮ ਲਿਖਿਆ ਹੈ, ਜੋ ਕੰਮ ਕੀਤਾ ਹੈ ਸਭ ਕੁਝ ਲਿਖਿਆ ਹੈ।
ਠੀਕ ਹੈ।
ਹਾਂਜੀ।
ਪੱਕੇ ਤੌਰ ਤੇ ਸਾਰਾ ਕੰਮ?
ਨਹੀਂ, ਪੱਕੇ ਨਹੀਂ, ਕੱਚੇ ਮੈਡਮ, ਲੇਬਰ ਜੌਬ ਕਰਦੇ ਹਾਂ ਅਸੀਂ।
Labour job?
ਹਾਂਜੀ, ਲੇਬਰ ਜੌਬ ਕਰਦੇ ਹਾਂ ਮੈਡਮ।
ਤੇ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਹੈ ਤੁਹਾਡੇ ਨਾਲ, ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਜੀ ਜਸਪੀਰ ਸਿੰਘ ਅਰੋੜਾ ਜੀ।
ਜਸਪ੍ਰੀਤ ਸਿੰਘ ਜੀ, ਤੇ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਹਾਂ, ਉਸ ਮਨੀ। ਮੰਗ ਹੁਣ ਇਹੀ ਕਰਦਾ ਜੀ, ਮੇਰੇ ਪੈਸੇ ਮਿਲਦੇ ਜਾਣ। ਮੈਂ ਕਿਹਾ ਮੈਂ ਲੇਬਰ ਦੇ ਹੀ ਪੈਸੇ ਦੇਣੇ ਆ, ਗੱਡੀਆਂ ਵਾਲੇ ਦੇ ਹੀ ਪੈਸੇ ਦੇਣੇ ਆ, ਮੈਂ ਆਪਦਾ ਹੀ ਬੱਚੇ ਪਾਲਣੇ ਆ ਜੀ।
ਕੰਪਲੇਂਟ ਕੋਈ ਦਰਜ ਕਰਾਈ ਹੈ ਤੁਸੀਂ?
ਅਸੀਂ ਕਰਾਈ, ਮੈਂ ਕਰਾਈ ਸੀ ਆਤਮ ਪਾਰਕ ਜੀ।
ਕਿਹੜੇ ਥਾਣੇ? ਆਤਮ ਪਾਰਕ?
ਹਾਂਜੀ।
ਠੀਕ ਹੈ, ਤੇ ਪੁਲਿਸ ਨੇ ਕੀ ਕਿਹਾ ਅੱਗੋਂ?
ਪੁਲਿਸ ਨੇ ਉਹਨਾਂ ਨੇ ਕਿਹਾ ਸੀਗਾ ਜੀ ਸਵੇਰੇ ਕਰਵਾਈ ਸੀਗੀ ਤੇ ਉਹ ਕਹਿੰਦੇ ਵੀ ਜਦੋਂ ਆਣਗੇ ਅਸੀਂ ਤੁਹਾਨੂੰ ਬੁਲਾਵਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਬਈ ਹੁਣ ਇੱਥੇ ਤੱਕ ਮੇਰੀ ਕੋਈ ਸੁਣਵਾਈ ਹੋਊਗੀ।
ਕਿਉਂ ਨਹੀਂ ਹੋਏਗੀ ਸੁਣਵਾਈ?
ਨਹੀਂ ਹੋਏਗੀ ਸਰ, ਮੈਨੂੰ ਨਹੀਂ ਲੱਗਦਾ।
ਕਾਰਨ ਕੀ ਹੈ?
ਕਾਰਨ ਇਹ ਹੈ ਕਿ ਉਹ ਅਗਲੇ ਪੋਲੀਟੀਕਲ ਨੇ।
ਕਿਹੜੀ ਪੋਲੀਟੀਕਲ?
ਕਿਹੜੀ ਪਾਰਟੀ ਤੋਂ ਬੁਲਾਇਆ?
BJP ਤੋਂ ਨਹੀਂ ਜੀ, ਉਹਨਾਂ ਦੇ ਫਾਦਰ ਸਾਹਿਬ ਨੇ ਮੌਜੂਦਾ ਕਿ ਨਾ ਉਹ ਸਾਰੇ ਸਾਬਕਾ ਅਫਸਰ।
ਇਲਾਕੇ ਦੇ ਕਾਉਂਸਲਰ ਨਾਲ ਗੱਲਬਾਤ ਕੀਤੀ ਤੁਸੀਂ? ਮਦਦ ਮੰਗੀ ਆ ਫਿਰ ਉਹਨਾਂ ਤੋਂ?
ਹਾਂਜੀ।
ਇਲਾਕੇ ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਤੋਂ ਮਦਦ ਮੰਗੀ?
ਨਹੀਂ, ਹਜੇ ਤੱਕ ਕਿਸੇ ਨਾਲ ਵੀ ਨਹੀਂ, ਬਸ ਭਾਈ ਸਾਹਿਬ ਨੇ ਮੇਰੇ ਬੜੇ।
FIR ਦੀ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ, ਹੈਗੀ।
ਦਿਖਾਓ।
FIR ਦੀ ਕੰਪਲੇਂਟ ਦਿੱਤੀ ਉਹਨਾਂ ਨੂੰ।
ਹਾਂਜੀ।
ਹਾਂਜੀ, ਕੱਚੀ ਕੰਪਲੇਂਟ, FIR ਨਹੀਂ ਗਈ।
ਉਹ ਤੁਹਾਨੂੰ ਗਾਲੀ ਗਲੋਚ ਵੀ ਕੀਤੀ ਹੈ?
ਹਾਂਜੀ।
ਤੇ
ਤੁਸੀਂ ਸੁਣ ਨਹੀਂ ਸਕਦੇ ਜੀ ਜਿਹੜੀ ਗਾਲੀ ਗਲੋਚ ਕੀਤੀ ਉਹਨਾਂ ਨੇ ਤੁਸੀਂ ਬਿਲਕੁਲ ਨਹੀਂ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਕਾਹਦਾ ਜੀ?
ਗਾਲਾਂ
ਗਾਲਾਂ ਵਗੈਰਾ?
ਹਾਂਜੀ, ਰਿਕਾਰਡਿੰਗ ਹੈ ਮੇਰੇ ਕੋਲ ਜੀ।
ਰਿਕਾਰਡਿੰਗ ਹੈ?
ਹਾਂਜੀ, ਤੇ ਮਾਲ ਚੱਕਦੇ ਵੀ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਹੈਗੀ।
ਇਹ ਰਿਕਾਰਡਿੰਗ ਤੁਸੀਂ ਪੁਲਿਸ ਨੂੰ ਦਿੱਤੀ ਹੈ?
ਸੁਣੀ ਸੀ ਉਹਨਾਂ ਨੇ, ਦਿੱਤੀ ਨਹੀਂ ਜੀ।
ਤੇ ਕੀ ਕਿਹਾ ਪੁਲਿਸ ਨੇ ਫਿਰ ਉਸ ਨੂੰ?
ਪੁਲਿਸ ਨੇ ਬਸ ਇਹੀ ਕਿਹਾ ਜਦੋਂ ਆਉਣਗੇ ਤੁਹਾਨੂੰ ਫੋਨ ਕਰਾਂਗੇ। ਸ਼ਾਮੀ ਫੋਨ ਆਇਆ ਸੀਗਾ, ਪਰ ਮੈਨੂੰ ਲੱਗਦਾ ਨਹੀਂ ਹੈਗਾ ਉੱਥੇ ਮੇਰੀ ਸੁਣਵਾਈ ਕੋਈ ਹੋਊਗੀ ਜੀ।
ਓਕੇ।
ਹਾਲੇ ਤਾਂ ਕੋਈ ਅਪਡੇਟ ਨਹੀਂ ਹੈ ਪੁਲਿਸ ਵੱਲੋਂ?
ਨਹੀਂ, ਸ਼ਾਮੀ ਕਾਲ ਆਈ ਸੀ ਉਹਨਾਂ ਦੀ ਮੈਨੂੰ।
ਕੀ ਕਹਿੰਦੇ?
ਕਹਿੰਦੇ ਬੁਲਾ ਰਹੇ ਸੀਗੇ, ਫਿਰ ਮੈਨੂੰ ਲੱਗਦਾ ਕਿ ਨਹੀਂ ਕੋਈ ਸੁਣਵਾਈ ਨਹੀਂ ਹੋਊਗੀ। ਮੈਂ ਅਸੀਂ CP ਸਾਹਿਬ ਦੇ ਕੱਲ ਨੂੰ ਪੇਸ਼ ਹੋਵਾਂਗੇ ਜੀ।
ਗਾਲਾਂ ਕੱਲੀਆਂ ਤੁਸੀਂ ਦੱਸ ਰਹੇ ਸੀਗੇ ਕਿ ਗਾਲਾਂ ਦੇ ਨਾਲ ਨਾਲ ਧਮਕੀਆਂ ਵੀ ਦਿੱਤੀਆਂ।
ਹਾਂਜੀ।
ਗਾਲਾਂ ਕਿਹਨੂੰ ਕਿਹਨੂੰ ਕੱਢੀਆਂ, ਕਿੱਦਾਂ ਕੱਢੀਆਂ? ਤੁਸੀਂ ਦੱਸ ਰਹੇ ਸੀ ਪਰਿਵਾਰ ਤੇ ਵੀ ਕੁਝ।
ਪਰਿਵਾਰ ਦੇ ਮੇਰੇ ਬੱਚਿਆਂ ਨੂੰ ਕਹਿੰਦਾ ਮੇਰੇ ਬੱਚੇ ਮਰ ਜਾਣ ਤੇਰੇ ਬੱਚਿਆਂ ਨੇ, ਤੈਨੂੰ ਕਹਿੰਦਾ ਮੈਂ ਤੇਰੇ ਪਰਚਾ ਕਰਵਾ ਕੇ ਤੈਨੂੰ ਥਾਣੇ ਨੰਗਾ ਕਰਵਾ ਕੇ ਕਹਿੰਦਾ ਕਟਵਾਉਂਗਾ।
ਅੱਛਾ, ਤੇ ਕਿਹਦੇ ਕਿਹਦੇ ਬਾਰੇ ਕਿਹਾ, ਕੌਣ ਮਰ ਜੇ, ਕਿੱਦਾਂ ਮਤਲਬ?
ਬੱਚਿਆਂ ਵਾਸਤੇ ਮੇਰੇ।
ਬੱਚੇ ਤੁਹਾਡੇ ਕਿੰਨੇ ਬੱਚੇ, ਕੀ ਬੱਚੇ ਨੇ?
ਤਿੰਨ ਕੁੜੀਆਂ ਨੇ ਮੇਰੀ ਜੀ।
ਓਕੇ, ਉਹਨਾਂ ਨੂੰ ਬੋਲੇ?
ਉਹਨਾਂ ਨੂੰ ਬੋਲੇ ਜੀ।
ਨਾਮ ਲੈ ਕੇ ਜੀ ਕਿ ਉੱਦਾਂ ਹੀ ਦੱਸਤਾ ਵੀ ਮਰ ਠੀਕ ਹੈ ਜੀ।
ਬਾਹਰ ਰਿਕਾਰਡਿੰਗ ਤੁਹਾਨੂੰ ਸੁਣਾ ਦਿੰਦਾ ਸਾਰੀ।
ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਮੇਰੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਜੀ ਕਿ ਜੋ ਮੈਨੂੰ ਕੱਲ ਨੂੰ ਮੇਰੀ ਸੇਫਟੀ ਚਾਹੀਦੀ ਆ ਕਿ ਕੱਲ ਨੂੰ ਕੋਈ ਮੇਰੇ ਨਾਲ ਗੱਲ ਉਨੀ ਕੀ ਗੱਲਬਾਤ ਨਾ ਹੋਵੇ ਤੇ ਮੌਜੂਦਾ ਮੇਰੇ ਮੈਨੂੰ ਪੈਸੇ ਮਿਲਣੇ ਚਾਹੀਦੇ ਬਸ।
ਠੀਕ ਹੈ ਜੀ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਲੇਬਰ ਦਾ ਕੰਮ ਕਰਦਾ ਵਾ, ਗਰੀਬ ਆਦਮੀ ਆ, ਕਿਰਾਏ ਦੇ ਮਕਾਨ ਦੇ ਉੱਤੇ ਰਹਿੰਦਾ ਵਾ ਇਹ, ਤੇ ਕਿਰਾਏ ਦੀ ਦੁਕਾਨ ਹੈ ਇਹਦੀ। ਇਹ ਲੇਬਰ ਦਾ ਕੰਮ ਕਰਕੇ ਲੇਬਰ ਤੋਂ ਹੀ ਕੰਮ ਕਰਵਾ ਕੇ ਅੱਗੇ ਲਾ ਕੇ ਦਿੰਦਾ ਵਾ, ਜਿਹਦੇ ਵਿੱਚ ਇਹਨੇ ਕਿ ਮੌਜੂਦ ਸਾਬਕਾ ਕਾਉਂਸਲਰ ਨੀਟੂ ਜੀ ਦਾ ਬੇਟਾ ਮਣੀ ਜਿਹਦਾ ਕੰਮ ਕੀਤਾ ਸੀਗਾ, ਕੰਮ ਕਰਨ ਦੇ ਵਿੱਚ ਇਹਨੇ ਪੈਸੇ ਮੰਗੇ, ਪੈਸੇ ਦੇ ਬਦਲੇ ਇਹਨੂੰ ਗਾਲਾਂ ਮਿਲੀਆਂ। ਅੱਜ ਕੱਲ੍ਹ ਲੋਕੀ ਕੀ ਕੰਮ ਕਰਦੇ ਨੇ, ਕੰਮ ਕਰਵਾ ਲਿਆ ਪਹਿਲਾਂ, ਫਿਰ ਪੈਸੇ ਦੇਣ ਵੇਲੇ ਗਾਲਾਂ ਕੱਢਤੀਆਂ ਜੀ, ਤੇਰੇ ਤੇ ਝੂਠੀ ਕੰਪਲੇਂਟ ਦਵਾ ਦੂੰ, ਤੈਨੂੰ ਆਹ ਕਰਾ ਦੂੰ, ਤੈਨੂੰ ਉਹ ਕਰਾ ਦੂੰਗਾ। ਇਹਨੂੰ ਹੁਣ ਧਮਕੀਆਂ ਦੇ ਰਹੇ ਆ, ਤੈਨੂੰ ਦੁਕਾਨ ਖੋਲ ਕੇ ਦਿਖਾਈ, ਤੈਨੂੰ ਮਰਵਾ ਦੂੰਗਾ ਮੈਂ। ਉਹਨਾਂ ਨੇ ਪਹਿਲਾਂ ਵੀ ਕੋਈ ਕਤਲ ਕੀਤਾ ਹੋਇਆ ਵਾ, ਜਿਹੜੇ ਸਾਨੂੰ ਪਤਾ ਲੱਗਦਾ ਵੀ ਹੁਣ ਜਾਂ ਤਾਂ ਸਾਨੂੰ ਡਰ ਲੱਗਦਾ ਵੀ ਕਿ ਸਾਨੂੰ ਨਾ ਮਰਵਾ ਦੇਣ ਉਹ, ਇਸ ਬੰਦੇ ਨੂੰ ਨਾ ਮਰਵਾ ਦੇਣ। ਇਹ ਪ੍ਰਵਾਸੀ ਮਜ਼ਦੂਰ ਆ ਵਿਚਾਰਾ, ਗਰੀਬ ਆਦਮੀ ਆ, ਤਿੰਨ ਇਹਦੀਆਂ ਬੇਟੀਆਂ ਨੇ, ਇੱਕ ਜਿਹਨੂੰ ਅਸੀਂ ਬੇਟੀ ਪੜਾਓ ਬੇਟੀ ਪੜਾਓ ਦਾ ਸਲੋਗਨ BJP ਕਰਦੀ ਪਈ ਆ। ਹਾਂਜੀ, ਅਸੀਂ ਵੀ ਇਹ ਮਾਤਾ ਰਾਣੀ ਨੂੰ ਮੰਨਣ ਵਾਲੇ ਬੰਦੇ ਆ, ਜਿਹਨੂੰ ਅਸੀਂ ਕੰਜਕ ਦਾ ਰੂਪ ਸਮਝਦੇ ਆ ਮਾਤਾ ਰਾਣੀ ਦਾ। 2 ਸਾਲ ਦੀ ਬੇਟੀ ਹੈ ਜੀ, ਇੱਕ 4 ਸਾਲ ਦੀ, ਇੱਕ 8 ਸਾਲ ਦੀ ਹੈ, ਜਿਨ੍ਹਾਂ ਨੂੰ ਕਹਿ ਰਿਹਾ ਕਿ ਉਹ ਮਰਵਾ ਦੂੰਗਾ ਮੈਂ, ਇਹਨੂੰ ਮਰਵਾ ਦੂੰਗਾ। ਇਹ ਵਿਚਾਰਾ ਕੀ ਕਰੂਗਾ? ਇਹ ਰਾਤ ਨੂੰ 9:30 ਵਜੇ ਜਦੋਂ ਇਹਨੂੰ ਗਾਲਾਂ ਕੱਢੀਆਂ, ਉਸ ਤੋਂ ਬਾਅਦ ਮੇਰੇ ਕੋਲੇ ਆਇਆ ਇਹ। ਮੇਰੇ ਕੋਲੇ ਆ ਕੇ ਵਿਚਾਰਾ ਰਾਤ ਸਾਰੀ ਰਾਤ ਮੇਰੇ ਕੋਲ ਬੈਠ ਕੇ ਕੱਟੀ ਇਹਨੇ, ਰੋਂਦਾ ਰਿਹਾ ਸਾਰੀ ਰਾਤ। ਹੁਣ ਇਹ ਸੁਸਾਈਡ ਕਰਨ ਚੱਲਿਆ ਸੀ, ਜਿੱਥੋਂ ਅਸੀਂ ਫੜ ਕੇ ਲੈ ਕੇ ਆਏ ਆ ਵੀ ਨਾ ਬੇਟਾ ਤੂੰ ਸੁਸਾਈਡ ਨਾ ਕਰ, ਤੇਰੀ ਸਾਰਿਆਂ ਨੇ ਮਦਦ ਕਰਾਂਗੇ, ਅਸੀਂ ਸਾਰੇ ਤੇਰੇ ਨਾਲ ਬੈਠਾਂਗੇ। ਜਦੋਂ ਅਸੀਂ ਪੁਲਿਸ ਦੇ ਵਿੱਚ ਗਏ ਆ, ਪੁਲਿਸ ਨੇ ਸਾਡੀ ਚੰਗੀ ਤਰ੍ਹਾਂ ਗੱਲ ਹੀ ਨਹੀਂ ਸੁਣੀ, ਸਾਨੂੰ ਲੱਗਿਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਹੈਗੀ। ਉਹਨੂੰ ਇਸ ਚੀਜ਼ ਦਾ ਵੀ ਅਸੀਂ ਰਸੂਖਦਾਰ ਆ, ਅਸੀਂ ਪੈਸੇ ਵਾਲੇ ਆ, ਅਸੀਂ ਇਹਨੂੰ ਦੱਬ ਲਾਂਗੇ।
ਤੁਸੀਂ ਇਸ ਸੰਬੰਧੀ ਕਿਸੇ ਵੱਡੇ ਅਫਸਰ ਨਾਲ ਤਾਲਮੇਲ ਕੀਤਾ, ਮਿਲੇ, ਗੱਲਬਾਤ ਕੀਤੀ, ਦੱਸਿਆ ਕੁਝ?
ਅਸੀਂ ਅੱਜ ਗਏ ਸੀਗੇ ਚੌਂਕੀ ਦੇ ਵਿੱਚ ਹੀ, ਜਦੋਂ ਸਾਨੂੰ ਲੱਗਿਆ ਵੀ ਸਾਡੀ ਨਹੀਂ ਕੋਈ ਸੁਣਵਾਈ, ਹੁਣ ਅਸੀਂ ਕੱਲ ਦਾ ਪਲੈਨਿੰਗ ਬਣਾਈ ਹੋਈ ਆ, ਅਸੀਂ ਕੱਲ ਨੂੰ ਸੀਪੀ ਸਾਹਿਬ ਕੋਲੇ ਪੇਸ਼ ਹੋਵਾਂਗੇ।
ਤੇ ਕੀ ਮੰਗ ਆ ਪ੍ਰਸ਼ਾਸਨ ਕੋਲੋਂ ਫਿਰ?
ਪ੍ਰਸ਼ਾਸਨ ਕੋਲੇ ਇਹੀ ਮੰਗ ਹੈ ਕਿ ਇਸ ਬੰਦੇ ਦੀ ਜਾਨ ਮਾਲ ਦੀ ਰਖਵਾਲੀ ਕੀਤੀ ਜਾਵੇ, ਜਿਹੜੇ ਬੰਦੇ ਗੁਨੇਗਾਰ ਨੇ ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਗਰੀਬ ਆਦਮੀ ਦੇ ਪੈਸੇ ਦਵਾਏ ਜਾਣ ਤਾਂ ਜੋ ਇਹਦੇ ਘਰੇ ਰੋਟੀ ਚੱਲਦੀ ਹੋ ਜਾਵੇ।
ਹਾਂਜੀ ਭਾਜੀ, ਮੈਂ ਸਾਹਿਬ ਐਡਵਰਟਾਈਜ਼ਿੰਗ ਤੋਂ ਜਸਪ੍ਰੀਤ ਮਨੀ। ਮੈਨੂੰ ਅੱਜ ਇੱਕ ਗੱਲ ਦਾ ਪਤਾ ਲੱਗਾ ਕਿ ਮੇਰੇ ਬਾਰੇ ਕਿਸੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸ਼ਖਸ ਹੈ, ਇਹਨੇ ਤਕਰੀਬਨ 2 ਦਿਨ ਪਹਿਲਾਂ ਮੈਨੂੰ ਬਿਨਾਂ ਦੱਸੇ, ਮੇਰੀ ਇੱਕ ਪਾਰਟੀ ਹੈ ਜਿਨ੍ਹਾਂ ਤੋਂ ਅਸੀਂ ਮਾਲ ਮੰਗਾਉਂਦੇ ਆ, ਪਾਈਪ ਮੰਗਾਉਂਦੇ ਆ, ਉਹਨੂੰ ਇਹਨੇ ਕਾਲ ਕੀਤੀ ਕਿ ਮੈਨੂੰ 50,000 ਰੁਪਏ ਦਾ ਮਾਲ ਦੇ ਦਿਓ, ਮੇਰਾ ਨਾਮ ਲੈ ਕੇ ਕਿ ਤੁਸੀਂ ਭਾਜੀ ਨੇ ਕਿਹਾ 50,000 ਦਾ ਮਾਲ ਦੇ ਦਿਓ, ਜੋ ਕਿ ਮੈਨੂੰ ਪਤਾ ਲੱਗ ਗਿਆ ਕਿ ਇਹਨੇ ਚੋਰੀ ਨਾਲ ਮੇਰੇ ਤੋਂ ਮਾਲ ਮੰਗਾਉਣ ਦੀ ਕੋਸ਼ਿਸ਼ ਕੀਤੀ। ਦੂਸਰੀ ਇੱਕ ਗੱਲ, ਮੇਰੇ ਕੋਲ ਚੈੱਕ ਦੀ ਡਿਟੇਲ ਹੈ ਕਿ ਮੈਂ ਇਹਨੂੰ ਇੱਕ ਚੈੱਕ ਦਿੱਤਾ 200 ਪੀਸ LED ਖਰੀਦਣ ਦਾ।
ਜਿਹੜੀ ਇਹਨੇ ਮੈਨੂੰ ਕਿਹਾ ਸੀ, ਮੇਰੇ ਕੋਲ ਐਜ਼ ਪਰ CCTV footage ਹੈ, ਮੇਰੀ ਦੁਕਾਨ ਤੇ ਆਇਆ, ਇਹਨੇ ਆ ਕੇ ਮੇਰੇ ਤੋਂ ਚੈੱਕ ਲਿਆ ਔਰ ਮੈਨੂੰ ਕਹਿ ਕੇ ਗਿਆ ਕਿ ਮੈਂ 200 ਪੀਸ LED ਲੈ ਕੇ ਆਨਾ, ਜਿਹਦੇ ਵਿੱਚੋਂ ਇਹਨੇ ਮੈਨੂੰ ਇੱਕ ਵੀ ਪੀਸ LED ਨਹੀਂ ਦਿੱਤੀ, ਜੋ ਕਿ ਇਹਦੀ ਦੁਕਾਨ ਤੇ ਹੀ ਪਈ ਹੈ। ਜੇ ਇਹਦੀ ਦੁਕਾਨ ਦੇ ਬਾਹਰ CCTV ਹੈ, ਉਹਦੇ ਕੈਮਰੇ ਵੀ ਖੰਗਾਲੇ ਜਾਣ ਕਿ ਇਹਦੀ ਦੁਕਾਨ ਤੇ ਮਾਲ ਹੈ ਜਾਂ ਨਹੀਂ ਹੈ। ਤੀਸਰੀ ਗੱਲ, ਮੈਂ ਇਸ ਬੰਦੇ ਨੂੰ ਇੱਕ ਠੇਕਾ ਦਿੱਤਾ ਸੀ ਕੰਮ ਕਰਨ ਦਾ, ਜੋ ਕਿ ਇਹਦੇ ਕੋਲੋਂ ਉਹ ਕੰਮ ਪੂਰਾ ਨਹੀਂ ਹੋਇਆ, ਠੀਕ ਹੈ। ਦੂਸਰਾ, ਇਹਦੇ ਤੋਂ ਚੋਰੀ ਫੜੀ ਗਈ। ਤੀਸਰਾ, ਇਹਦੇ ਕੋਲ ਜਿਹੜਾ ਚੈੱਕ ਦਾ ਮਾਲ ਸੀਗਾ, ਉਹ ਹੋ ਗਿਆ। ਇਹ ਆਪਣਾ ਆਪ ਬਚਾਉਣ ਲਈ ਮੈਂ ਇਹਨੂੰ ਰਾਤ ਫੋਨ ਕੀਤਾ ਕਿ ਮੈਂ ਤੇਰੇ ਅਗੇਂਸਟ ਸਵੇਰੇ ਕੰਪਲੇਂਟ ਦਿਆਂਗਾ ਕਿ ਤੂੰ ਮੇਰਾ ਮਾਲ ਵੀ ਰੱਖ ਲਿਆ ਔਰ ਮੇਰਾ ਸਮਾਨ ਵੀ ਰੱਖ ਲਿਆ, LED ਵੀ ਰੱਖ ਲਈ। ਇਹਨੇ ਆਪਣਾ ਆਪ ਬਚਾਉਣ ਲਈ ਸਵੇਰੇ ਜਾ ਕੇ ਆਤਮ ਨਗਰ ਥਾਣੇ 'ਚ ਕੰਪਲੇਂਟ ਦਿੱਤੀ। ਮੈਨੂੰ ਜਦੋਂ ਸਵੇਰੇ ਆਤਮ ਨਗਰ ਥਾਣੇ ਤੋਂ ਕਾਲ ਆਈ ਔਰ ਮੈਂ ਤਕਰੀਬਨ 5 ਵਜੇ ਮੈਂ ਆਤਮ ਨਗਰ ਥਾਣੇ ਗਿਆ, ਜਿਨ੍ਹਾਂ ਨੇ ਮੈਨੂੰ ਡਿਊਟੀ ਅਫਸਰ ਨੇ ਬੁਲਾਇਆ ਸੀ। ਮੈਂ ਉਹਨਾਂ ਨੂੰ ਜਾ ਕੇ ਸਾਰੀ ਡਿਟੇਲ ਦੱਸੀ ਕਿ ਐਦਾਂ ਐਦਾਂ ਇਸ ਬੰਦੇ ਨੂੰ ਮੈਂ ਆਹ ਕੰਮ ਕੇ ਜਾਂ ਆਹ ਇਹਨੇ ਮੇਰੇ ਨਾਲ ਕੀਤਾ। ਉਹਨਾਂ ਨੇ ਇਹਨੂੰ ਕਾਲ ਕੀਤੀ ਕਿ ਹੁਣੇ ਥਾਣੇ ਆਓ, ਆ ਕੇ ਗੱਲ ਕਰੋ। ਇਹਨੇ ਉੱਥੇ ਕਿਸੇ ਗਰਗ ਬੰਦੇ ਦੇ ਨਾਲ ਗੱਲ ਕਰਾਤੀ ਕਿ ਮੈਂ ਤਾਂ ਆਊਟ ਆਫ ਸਟੇਟ ਆ, ਆਊਟ ਆਫ ਕਿਤੇ ਆਇਆ ਹੋਇਆ ਤੇ ਮੈਂ ਅੱਜ ਅਵੇਲੇਬਲ ਨਹੀਂ ਆ ਤੇ ਮੈਂ ਕੱਲ 11 ਵਜੇ ਅਵੇਲੇਬਲ ਹੋਵਾਂਗਾ। ਤੇ ਮੇਰੀ ਗਰਗ ਸਾਹਿਬ ਨਾਲ ਗੱਲ ਕਰਾਈ ਫੋਨ ਤੋਂ ਡਿਊਟੀ ਅਫਸਰ ਨੇ, ਤੇ ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀ, ਆਪਾਂ ਕੱਲ 11 ਵਜੇ ਆ ਜਾਵਾਂਗੇ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗਾ। ਰਹੀ ਗੱਲ, ਇਹ ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ। ਮੇਰੇ ਕੋਲ ਕੱਲੀ ਕੱਲੀ ਡਿਟੇਲ ਹੈ ਐਜ਼ ਪਰ ਡੇਟਸ ਕਿ ਮੈਂ ਇਹਨੂੰ ਪੇਮੈਂਟ ਦਿੱਤੀ ਹੋਈ ਤਕਰੀਬਨ 27 ਤਰੀਕ, 25 ਤਰੀਕ, 22 ਤਰੀਕ, 19 ਤਰੀਕ, 13 ਤਰੀਕ, ਠੀਕ ਹੈ, 17 ਤਰੀਕ, 16 ਤਰੀਕ, 14 ਤਰੀਕ, ਠੀਕ ਹੈ ਜੀ, 11 ਤਰੀਕ, 8 ਤਰੀਕ, ਕੋਈ ਵੀ ਮਹੀਨੇ ਦਾ ਐਸਾ ਦਿਨ ਨਹੀਂ ਹੈ ਜਿਹਦੇ ਵਿੱਚ ਮੈਂ ਇਹਨੂੰ ਪੇਮੈਂਟ ਨਾ ਦਿੱਤੀ ਹੋਵੇ ਔਰ ਮੈਂ ਇਸ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਰੱਖੀ ਹੋਵੇ। ਮੇਰੇ ਕੋਲ ਪਰਸੋਂ ਦੀ CCTV ਹੈ, ਜਿਹਦੇ ਵਿੱਚ ਇਹ ਗਿਣਤੀ ਦੇ ਚਾਰ ਬੋਰਡ ਲਗਾਉਣ ਲਈ ਗਿਆ ਹੈ ਔਰ ਮੇਰੀ ਦੁਕਾਨ ਤੇ ਬੰਡਲ ਤਕਰੀਬਨ ਚਾਰ ਤੋਂ ਪੰਜ ਬੰਡਲ ਪਏ ਸੀ। ਇਸ ਬੰਦੇ ਨੇ ਇੱਕ ਬੰਡਲ ਕਹਿ ਕੇ ਉੱਥੋਂ ਚਾਰ ਦੇ ਚਾਰ ਬੰਡਲ ਚੱਕ ਕੇ ਲੈ ਗਿਆ, ਜੋ ਕਿ ਮੈਨੂੰ ਬਿਨਾਂ ਦੱਸੇ ਲੈ ਕੇ ਗਿਆ।
ਸਰ, ਇੱਕ ਨਾ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਗਾਲਾਂ ਕੱਢੀਆਂ ਨੇ, ਉਹਦੀ ਕੀ ਸੱਚਾਈ ਹੈ?
ਸਰ, ਗਾਲਾਂ ਜਦੋਂ, ਤੁਸੀਂ ਆਪ ਦੱਸੋ, ਜਦੋਂ ਕਿਸੇ ਦਾ ਨੁਕਸਾਨ ਹੁੰਦਾ ਹੈ, ਠੀਕ ਹੈ, ਪਹਿਲੇ ਤਾਂ ਜਦੋਂ ਮੇਰੇ ਲੜਕੇ ਦੀ ਦੁਕਾਨ ਤੇ ਗਏ ਸਮਾਨ ਚੱਕਣ ਲਈ, ਇਹਨੇ ਉਹਨਾਂ ਨੂੰ ਮਤਲਬ ਮੇਰੇ ਬਾਰੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਔਰ ਉਸ ਮੁੰਡੇ ਨੂੰ ਤਕਰੀਬਨ ਮੇਰੇ ਮੁੰਡਿਆਂ ਨੂੰ ਇੰਨੀਆਂ ਗਾਲਾਂ ਕੱਢੀਆਂ ਕਿ ਜਾ ਜੋ ਕਰਨਾ ਕਰ ਲੈ, ਮੈਂ ਮਾਲ ਨਹੀਂ ਦਿੰਦਾ, ਠੀਕ ਹੈ, ਉੱਤੋਂ ਮੈਨੂੰ ਵੀ ਗਾਲਾਂ ਕੱਢੀਆਂ ਤੇ ਜਿਹਦੇ ਕਰਕੇ ਮੈਂ ਇਹਨੂੰ ਆਪ ਫੋਨ ਕੀਤਾ। ਜੇ ਮੇਰੇ ਦਿਲ 'ਚ ਕੋਈ ਚੋਰ ਹੁੰਦਾ ਤੇ ਮੈਂ ਇਹਨੂੰ ਫੋਨ ਕਰਕੇ ਆਪ ਕਹਿ ਰਿਹਾ ਕਿ ਰਿਕਾਰਡਿੰਗ ਔਨ ਕਰ, ਠੀਕ ਹੈ। ਮੇਰੇ ਦਿਲ 'ਚ ਚੋਰ ਕੋਈ ਹੁੰਦਾ ਤੇ ਮੈਨੂੰ ਕਹਿੰਦਾ ਹੀ ਨਾ ਕਿ ਤੂੰ ਰਿਕਾਰਡਿੰਗ ਔਨ ਕਰ ਆਪਣੀ।
ਸਰ, ਤੁਸੀਂ ਕਿੰਨੀ ਦੇਰ ਤੋਂ ਇਸ ਬੰਦੇ ਨਾਲ ਕੰਮ ਕਰ ਰਹੇ ਸੀ?
ਮੈਂ ਤਕਰੀਬਨ ਸਰ 16-17 ਸਾਲ ਤੋਂ ਇਸ ਬੰਦੇ ਦੇ ਨਾਲ ਕੰਮ ਕਰ ਰਿਹਾ।
ਅੱਜ ਕੀ ਇੱਕਦਮ ਹੋਇਆ ਕਿ ਉਹ ਤੁਹਾਡੇ ਖਿਲਾਫ
ਸਰ, ਮੈਂ ਤਾਂ ਆਪ ਹੈਰਾਨ ਆ, ਇਹ ਤਾਂ ਸਿਆਸਤ ਹੋ ਰਹੀ ਹੈ, ਤੁਹਾਨੂੰ ਵੀ ਪਤਾ ਹੈ ਕਿ ਸਿਆਸਤ ਹੈ, ਜਿਹੜੇ ਬੰਦੇ ਨਾਲ ਬੈਠੇ ਹੋਏ ਨੇ, ਠੀਕ ਹੈ, ਉਹ ਸਿਆਸਤ ਕਰ ਰਹੇ ਨੇ।
ਠੀਕ ਹੈ, ਜਿਹੜੇ ਬੰਦੇ 2 ਦਿਨ ਪਹਿਲਾਂ ਤੱਕ ਤੁਸੀਂ ਮੇਰੇ ਕੋਲ ਸੀਸੀਟੀਵੀ ਹੈ ਕਿ 2 ਦਿਨ ਪਹਿਲਾਂ ਤੱਕ ਮੇਰੀ ਦੁਕਾਨ ਤੇ ਬੈਠੇ ਨੇ, ਉਹਨਾਂ ਨੂੰ ਅੱਜ ਜਾਨ ਦਾ ਖਤਰਾ ਹੋ ਗਿਆ ਮੇਰੇ ਤੋਂ। 2 ਦਿਨ ਪਹਿਲਾਂ ਤੱਕ ਉਹਨਾਂ ਨੂੰ ਮੇਰੇ ਤੋਂ ਜਾਨ ਦਾ ਖਤਰਾ ਨਹੀਂ ਸੀ।
ਤੇ ਸਰ, ਹੁਣ ਕੀ ਮੰਗ ਚਾਹੁੰਦੇ ਹੋ?
ਸਰ, ਮੈਂ ਆਪਣੀ ਕੰਪਲੇਂਟ ਬਕਾਇਦਾ ਕਮਿਸ਼ਨਰ ਸਾਹਿਬ ਨੂੰ ਦਾਂਗਾ, ਐਜ਼ ਪਰ ਡਿਟੇਲ ਦਾਂਗਾ ਕਿ ਇਸ ਬੰਦੇ ਨੂੰ ਮੈਂ ਜਿੱਥੇ ਜਿੱਥੇ ਦਾ ਠੇਕਾ ਦਿੱਤਾ, ਜੋ ਜੋ ਮੈਂ ਦਿੱਤਾ, ਉਸ ਅਕੋਰਡਿੰਗ ਮੈਂ ਇਹਦਾ ਕੱਲਾ ਕੱਲਾ ਹਿਸਾਬ ਕੀਤਾ, ਪੇਮੈਂਟ ਕੀਤੀ। ਪਰ ਜਿਹੜਾ ਇਹਨੇ ਇਹ ਕੰਮ ਕੀਤਾ, ਚੋਰੀ ਦਾ ਸਮਾਨ ਮੰਗਾਉਣ ਦੀ ਕੋਸ਼ਿਸ਼ ਕੀਤੀ ਇਹਨੇ। ਪਿਛਲੀ ਵਾਰੀ ਵੀ ਜਦੋਂ ਮੇਰੀ ਦੁਕਾਨ ਤੇ ਇਹਦੇ ਕੋਲ ਸਮਾਨ ਪਿਆ ਸੀ, ਇਹਨੇ ਮੈਨੂੰ ਬਿਨਾਂ ਦੱਸੇ ਬੰਡਲ ਦਿੱਤੇ ਵੇਚ। ਫਿਰ ਇਹਨੇ ਆ ਕੇ ਮੇਰੇ ਤੋਂ ਮਾਫੀ ਮੰਗੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਤੁਹਾਡਾ ਮਾਲ ਵੇਚਤਾ, ਮੈਨੂੰ ਇੱਕ ਵਾਰੀ ਮੌਕਾ ਦਿਓ। ਮੈਂ ਚਲੋ ਇੰਨੇ ਸਾਲਾਂ ਤੋਂ ਮੇਰੇ ਨਾਲ ਕੰਮ ਕਰਦਾ, ਮੈਂ ਤਾਂ ਇਹਦੇ ਨਾਲ ਜੁੜਿਆ। ਮੈਂ ਕਿਹਾ ਚਲੋ ਇੱਕੋ ਬੰਦੇ ਕੰਮ ਕਰਦੇ ਆ ਤੇ ਬੰਦੇ ਤੇ ਭਰੋਸਾ ਰੱਖਣਾ ਚਾਹੀਦਾ। ਅਸੀਂ ਵੀ ਬਿਜ਼ਨਸ ਕਰਨਾ, ਵਪਾਰ ਕਰਨਾ ਔਰ ਸਾਨੂੰ ਬੰਦਿਆਂ ਦੀ ਲੋੜ ਹੁੰਦੀ ਹੈ। ਮੇਰੇ ਕੋਲ ਤਕਰੀਬਨ 35-40 ਬੰਦੇ ਕੰਮ ਕਰਦੇ ਨੇ। ਜੇ ਸਾਰੇ ਬੰਦੇ ਮੇਰੇ ਨਾਲ ਇਦਾਂ ਹੋਣਗੇ ਤੇ ਮੈਂ ਦੱਸੋ ਵਪਾਰ ਕਿੱਦਾਂ ਕਰਾਂਗਾ?
ਠੀਕ ਹੈ ਜੀ, ਧੰਨਵਾਦ।